ਸਰ, ਮੈਂ ਇੱਥੇ ਅੱਜ ਇੱਕ ਘੰਟਾ ਪਹਿਲਾਂ ਆਇਆ ਸੀਗਾ ਤੇ ਮੈਂ ਇੱਥੋਂ ਗੋਲ ਗੱਪੇ ਖਾਧੇ ਤੇ ਗੋਲ ਗੱਪਿਆਂ ਦੇ ਵਿੱਚੋਂ ਆ ਵੱਡੀ ਸਾਰੀ ਮੱਖੀ ਨਿਕਲੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਆਹ ਕੀ ਚੀਜ਼ ਹੈ? ਕਹਿੰਦੇ ਇੱਥੇ ਚੱਲਦਾ ਹੀ ਦਿੰਦਾ ਤੇ ਗੁੜ ਦੇ ਵਿੱਚ ਆਈ ਜਾਂਦੀ ਆ ਜਾਂ ਸ਼ਹਿਦ ਚ ਆ ਜਾਂਦੀ ਆ, ਤੁਸੀਂ ਸੱਟੋ ਤੇ ਪੈਸੇ ਦਿਓ ਤੇ ਜਾਓ।
ਕੋਈ ਗੱਲ।
ਤੇ ਇਹਨਾਂ ਨੇ ਨਾ ਕੋਈ ਸੋਰੀ ਕੀਤੀ। ਮੈਂ ਕਿਹਾ ਵੀ ਇਹ ਤੁਹਾਡਾ ਕੋਈ ਕੰਮ ਆ? ਇਹ ਕਹਿੰਦੇ ਵੀ ਜੋ ਤੁਹਾਡਾ ਕੰਮ, ਜੋ ਤੁਸੀਂ ਕਰਨਾ ਕਰ ਲਓ, ਅਸੀਂ ਤਾਂ ਐਂ ਕਰਦੇ ਹਾਂ। ਆਪਾਂ ਲੋਕਾਂ ਨੂੰ ਆਹ ਮੱਖੀਆਂ ਥੋੜ੍ਹੀਆਂ ਖਵਾਉਣੀਆਂ ਹੈਗੀਆਂ, ਉੱਪਰ ਮਧੂ ਮੱਖੀਆਂ ਖਵਾ ਕੇ। ਉੱਪਰੋਂ ਮੈਨੂੰ ਕਹਿੰਦੇ ਸ਼ਹਿਦ ਦੇ ਵਿੱਚ ਵੀ ਮੱਖੀ ਆਉਂਦੀ ਹੈ ਸਾਨੂੰ।
ਕਿਹਨਾਂ ਕਿਹਾ?
ਇਹਨਾਂ ਨੇ ਵੀ, ਭਾਈ ਸਾਹਿਬ ਸਾਹਿਬ ਜੀ ਹੈਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਸਾਨੂੰ ਸ਼ਹਿਦ ਦੇ ਵਿੱਚ ਵੀ ਡੱਬੀ ਦੇ ਵਿੱਚ ਮੱਖੀ ਆਉਂਦੀ ਹੈ।
ਠੀਕ ਹੈ।
ਮੈਂ ਕਿਹਾ ਫਿਰ ਤੁਹਾਨੂੰ ਮੱਖੀ ਆਉਂਦੀ, ਫਿਰ ਤੁਸੀਂ ਲੋਕਾਂ ਨੂੰ ਖਵਾਉਣੀ ਹੈ? ਮੈਂ ਤਾਂ ਆਰਾਮ ਨਾਲ ਖੜਾ ਰਿਹਾ ਸਰ ਅੱਧਾ ਪੌਣਾ ਘੰਟਾ। ਮੈਂ ਤਾਂ ਫੋਨ ਵੀ ਕੀਤੇ ਉੱਪਰ ਫੂਡ ਸੇਫਟੀ ਵਾਲਿਆਂ ਨੂੰ, ਉਹ ਕਹਿੰਦੇ ਵੀ ਕਹਿੰਦਾ ਕੰਪਲੇਂਟ ਕਰਕੇ ਜਾਓ। ਹੁਣ ਮੈਂ ਕੰਪਲੇਂਟ ਕਰਕੇ ਆਇਆ ਤੇ ਮੈਂ ਇੱਥੇ ਆਇਆ, ਲੋਕੀ ਵੇਖੋ ਖਾਈ ਜਾਂਦੇ, ਲੋਕਾਂ ਦੀ ਕੱਲ੍ਹ ਨੂੰ ਕੋਈ ਬਿਮਾਰੀ ਹੈ, ਕੋਈ ਕੱਲ੍ਹ ਨੂੰ ਕਿਸੇ ਕੁਛ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਸਰ, ਮੈਂ ਕਹਿੰਦਾ ਜੇ ਕੋਈ ਲਾਇਸੈਂਸ ਕਿਸੇ ਨੂੰ ਦਿੱਤਾ ਹੈ, ਤਾਂ ਇਹੋ ਜਿਹਾ ਲਾਇਸੈਂਸ ਚੰਗੀ ਤਰ੍ਹਾਂ ਚੈਕਿੰਗ ਵੀ ਨਹੀਂ ਕੀਤੀ ਜਾਂਦੀ। ਖਾਣ ਪੀਣ ਦੇ ਸਮਾਨ 'ਚ ਮੱਖੀਆਂ ਆਣ ਕੋ ਕਰੇ, ਕੋਈ ਦਿੱਕਤ ਨਹੀਂ ਕਿਸੇ ਨੂੰ, ਲੋਕੀ ਖਾਈ ਜਾ ਰਹੇ ਆ, ਕੱਲ੍ਹ ਨੂੰ ਬਿਮਾਰ ਹੋਣਗੇ, ਜ਼ਿੰਮੇਵਾਰੀ ਕਿਹਦੀ ਹੈ? ਭਾਜੀ, ਮੇਰਾ ਨਾਮ ਰਜੇਸ਼ ਕੁਮਾਰ ਗਰੋਵਰ ਹੈ ਜੀ, ਮੈਂ ਮੋਗੇ ਤੋਂ ਬਿਲੋਂਗ ਕਰਦਾ।
ਕੀ ਕੀ ਗੱਲ ਹੋਈ ਹੈ ਜੀ ਅੱਜ ਇੱਥੇ?
ਸਰ, ਮੈਂ ਇੱਥੇ ਅੱਜ ਇੱਕ ਘੰਟਾ ਪਹਿਲਾਂ ਆਇਆ ਸੀਗਾ ਤੇ ਮੈਂ ਇੱਥੋਂ ਗੋਲ ਗੱਪੇ ਖਾਧੇ ਤੇ ਗੋਲ ਗੱਪਿਆਂ ਦੇ ਵਿੱਚੋਂ ਆ ਵੱਡੀ ਸਾਰੀ ਮੱਖੀ ਨਿਕਲੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਆਹ ਕੀ ਚੀਜ਼ ਹੈ? ਕਹਿੰਦੇ ਇੱਥੇ ਚੱਲਦਾ ਹੀ ਦਿੰਦਾ ਤੇ ਗੁੜ ਦੇ ਵਿੱਚ ਆਈ ਜਾਂਦੀ ਆ ਜਾਂ ਸ਼ਹਿਦ ਚ ਆ ਜਾਂਦੀ ਆ, ਤੁਸੀਂ ਸੱਟੋ ਤੇ ਪੈਸੇ ਦਿਓ ਤੇ ਜਾਓ।
ਕੋਈ ਗੱਲ, ਠੀਕ ਠੀਕ ਠੀਕ।
ਇਹਨਾਂ ਨੇ ਨਾ ਕੋਈ ਸੋਰੀ ਕੀਤੀ। ਮੈਂ ਕਿਹਾ ਵੀ ਇਹ ਤੁਹਾਡਾ ਕੋਈ ਕੰਮ ਆ? ਇਹ ਕਹਿੰਦੇ ਵੀ ਜੋ ਤੁਹਾਡਾ ਕੰਮ, ਜੋ ਤੁਸੀਂ ਕਰਨਾ ਕਰ ਲਓ, ਅਸੀਂ ਤਾਂ ਐਂ ਕਰਦੇ ਹਾਂ। ਮੈਂ ਚਲੋ ਠੀਕ ਹੈ ਜੀ, ਫਿਰ ਮੈਂ ਕੰਪਲੇਂਟ ਕੀਤੀ ਹੈ, ਹੁਣ ਮੈਂ ਸਿਵਲ ਸਰਜਨ ਰਜਿੰਦਰਪਾਲ ਜੀ, ਡਿਪਟੀ ਕਮਿਸ਼ਨਰ ਸਾਹਿਬ ਦੇ ਦੇ ਕੇ ਆਇਆ।
ਕੰਪਲੇਂਟ ਕਿਹਨਾਂ ਨੂੰ ਕੀਤੀ ਤੁਸੀਂ ਭਾਜੀ? ਅੱਛਾ, ਕੀ ਕਿਹਾ ਉਹਨਾਂ?
ਇੱਕ ਸਿਵਲ ਸਰਜਨ ਦੇ ਕੇ ਆਇਆ ਜੀ।
ਅੱਛਾ ਜੀ।
ਜੋ ਬਣਦੀ ਕਾਰਵਾਈ ਸਰ, ਆਪਾਂ ਲੋਕਾਂ ਨੂੰ ਆਹ ਮੱਖੀਆਂ ਥੋੜ੍ਹੀਆਂ ਖਵਾਉਣੀਆਂ ਹੈਗੀਆਂ, ਉੱਪਰ ਮਧੂ ਮੱਖੀਆਂ ਖਵਾ ਕੇ। ਉੱਪਰੋਂ ਮੈਨੂੰ ਕਹਿੰਦੇ ਸ਼ਹਿਦ ਦੇ ਵਿੱਚ ਵੀ ਮੱਖੀ ਆਉਂਦੀ ਹੈ ਸਾਨੂੰ।
ਕਿਹਨਾਂ ਕਿਹਾ?
ਇਹਨਾਂ ਨੇ ਵੀ, ਭਾਈ ਸਾਹਿਬ ਸਾਹਿਬ ਜੀ ਹੈਗੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਸਾਨੂੰ ਸ਼ਹਿਦ ਦੇ ਵਿੱਚ ਵੀ ਡੱਬੀ ਦੇ ਵਿੱਚ ਮੱਖੀ ਆਉਂਦੀ ਹੈ।
ਠੀਕ ਹੈ।
ਮੈਂ ਕਿਹਾ ਫਿਰ ਤੁਹਾਨੂੰ ਮੱਖੀ ਆਉਂਦੀ, ਫਿਰ ਤੁਸੀਂ ਲੋਕਾਂ ਨੂੰ ਖਵਾਉਣੀ ਹੈ?
ਠੀਕ ਹੈ।
ਮੈਂ ਤਾਂ ਆਰਾਮ ਨਾਲ ਖੜਾ ਰਿਹਾ ਸਰ ਅੱਧਾ ਪੌਣਾ ਘੰਟਾ। ਮੈਂ ਤਾਂ ਫੋਨ ਵੀ ਕੀਤੇ ਉੱਪਰ ਫੂਡ ਸੇਫਟੀ ਵਾਲਿਆਂ ਨੂੰ, ਉਹ ਕਹਿੰਦੇ ਵੀ ਕਹਿੰਦਾ ਕੰਪਲੇਂਟ ਕਰਕੇ ਜਾਓ। ਹੁਣ ਮੈਂ ਕੰਪਲੇਂਟ ਕਰਕੇ ਆਇਆ ਤੇ ਮੈਂ ਇੱਥੇ ਆਇਆ, ਲੋਕੀ ਵੇਖੋ ਖਾਈ ਜਾਂਦੇ, ਲੋਕਾਂ ਦੀ ਕੱਲ੍ਹ ਨੂੰ ਕੋਈ ਬਿਮਾਰੀ ਹੈ, ਕੋਈ ਕੱਲ੍ਹ ਨੂੰ ਕਿਸੇ ਕੁਛ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਤੁਸੀਂ ਕੀ ਮੈਸੇਜ ਦਿੰਦੇ ਅੰਮ੍ਰਿਤਸਰ ਸ਼ਹਿਰੀਆਂ ਨੂੰ?
ਸਰ, ਮੈਂ ਕਹਿੰਦਾ ਜੇ ਕੋਈ ਲਾਇਸੈਂਸ ਕਿਸੇ ਨੂੰ ਦਿੱਤਾ ਹੈ, ਤਾਂ ਇਹੋ ਜਿਹਾ ਲਾਇਸੈਂਸ ਚੰਗੀ ਤਰ੍ਹਾਂ ਚੈਕਿੰਗ ਵੀ ਨਹੀਂ ਕੀਤੀ ਜਾਂਦੀ। ਖਾਣ ਪੀਣ ਦੇ ਸਮਾਨ 'ਚ ਮੱਖੀਆਂ ਆਣ ਕੋ ਕਰੇ, ਕੋਈ ਦਿੱਕਤ ਨਹੀਂ ਕਿਸੇ ਨੂੰ, ਲੋਕੀ ਖਾਈ ਜਾ ਰਹੇ ਆ, ਕੱਲ੍ਹ ਨੂੰ ਬਿਮਾਰ ਹੋਣਗੇ, ਜ਼ਿੰਮੇਵਾਰੀ ਕਿਹਦੀ ਹੈ? ਜੋ ਬਣਦੀ ਕਾਰਵਾਈ ਸਰ ਕੀਤੀ ਜਾਣ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਜੇ ਇਹਨਾਂ ਕੋਈ ਕਾਰਵਾਈ ਨਹੀਂ ਕਰਦਾ ਪ੍ਰਸ਼ਾਸਨ?
ਇਹ ਨਹੀਂ ਕਰਦਾ ਸ਼ਾਇਦ ਕਾਰਵਾਈ, ਮੈਂ ਤਾਂ ਤਾਂ ਤੱਕ ਜਾਊਂਗਾ ਜੀ, ਮੈਂ ਮੇਲ ਪਾਊਂਗਾ ਪਰ ਭਗਵੰਤ ਮਾਨ ਜੀ ਨੂੰ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰੂੰਗਾ, ਮਾਣਯੋਗ ਹੈਗੇ ਸਾਡੇ, ਉਹ ਸੁਣਨਗੇ। ਇਹ ਥੋੜ੍ਹੀ ਹੈਗੇ ਵੀ ਆਪਾਂ ਲੋਕਾਂ ਨੂੰ ਮੱਖੀਆਂ ਖਵਾਉਣੀਆਂ, ਪੈਸੇ ਵੀ ਪੂਰੇ ਲੈਂਦੇ ਆ ਤੇ ਚੀਜ਼ਾਂ ਵੀ ਮਾੜੀਆਂ ਖਵਾਉਂਦੇ ਆ। ਜੇ ਸੇਫਟੀ ਦਾ ਆਪਾਂ ਲਾਇਸੈਂਸ ਬਣਾਉਂਦੇ ਆ ਤਾਂ ਲਾਇਸੈਂਸ ਕਾਹਤੋਂ ਬਣਦਾ?
ਆ ਮੱਖੀ ਦਿਖਾਓ।
ਆ ਲਓ, ਆਹ ਮੱਖੀ ਹੈ ਜੀ। ਲਾਇਸੈਂਸ ਸਾਰਾ ਕੁਝ ਚੈਕਿੰਗ ਕੀਤੀ ਜਾਂਦੀ, ਪਰ ਇਹਨਾਂ ਦੀ ਚੈਕਿੰਗ ਨਹੀਂ ਹੁੰਦੀ। ਇੱਕ ਵਾਰ ਲਾਇਸੈਂਸ ਦੇਤਾ ਤਾਂ ਕੰਮ ਖਤਮ, ਉਸ ਤੋਂ ਬਾਅਦ ਨਹੀਂ ਕੋਈ ਪੁੱਛਦਾ ਇਹਨਾਂ ਨੂੰ ਵੀ ਕੀ ਕਰਦੇ ਤੁਸੀਂ, ਕੀ ਨਹੀਂ ਕਰਦੇ। ਚਾਹੇ ਮੱਖੀ ਖਵਾਉਣ, ਚਾਹੇ ਕੋਕਰੋਚ ਖਵਾਉਣ, ਕੋਈ ਦਿੱਕਤ ਨਹੀਂ ਕਿਸੇ ਨੂੰ।
ਇਹ ਕਿਹੜੇ ਰੋਡ ਤੇ ਹੈ ਜੀ ਇਹ ਦੁਕਾਨ?
ਇਹ ਲਾਰੈਂਸ ਰੋਡ ਤੇ ਹੈ ਜੀ, ਚੁਨਮੁਨ ਚੁਨਮੁਨ ਕਲੋਥ ਮੋਰੇ ਬਲਵਾ, ਉਹਨੇ ਬਾਹਰ ਹੈਗੇ ਆ ਜੀ, ਆਹ ਨਿਊ ਚਾਟ ਕੋਰਨਰ ਵਾਲੇ।